ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਘਰ ਬੈਠੇ ਹੋਏ ਲੋਕ ਗੀਤਾਂ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਤੁਹਾਨੂੰ ਲੋਕ ਬੋਲੀਆਂ ਸੁਣਾਵਾਂਗੇ ਜੀ। ਪਿਆਰਾ ਜਿਹਾ ਰਿਸ਼ਤਾ ਹੁੰਦਾ ਇੱਕ ਜੇਠ ਦਾ ਵੀ। ਜੇਠ ਨੂੰ ਹਾਸਾ ਮਜ਼ਾਕ ਕਰਨਾ ਕੁੜੀਆਂ ਨੂੰ ਬੜਾ ਪਸੰਦ ਆ, ਤਾਂ ਉਹਦੇ ਨਾਲ ਸੰਬੰਧਿਤ ਅੱਜ ਜਿਹੜੀਆਂ ਬੋਲੀਆਂ ਉਹ ਮੈਂ ਤੁਹਾਨੂੰ ਸੁਣਾਉਂਗੀ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ। ਜੇਠ ਮੇਰੇ ਦਾ ਪਵੇ ਚੁਬਾਰਾ ਅੱਸੀਆਂ ਬੁਰਜੀਆਂ ਵਾਲਾ, ਬਈ ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਚੌਂ ਭਾਂਤਾਂ ਦਾ ਗਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾ ਵੱਜ ਜੇ। ਤੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਟੁੱਟ ਪੈਣਾ ਮੈਨੂੰ ਕਹਿੰਦਾ ਲੈ ਲਾ ਮੇਰਾ ਖੇਸ, ਟੁੱਟ ਪੈਣਾ ਮੈਨੂੰ ਕਹਿੰਦਾ ਲੈ ਲਾ ਮੇਰਾ ਖੇਸ, ਟੁੱਟ ਪੈਣਾ ਮੈਨੂੰ ਕਹਿੰਦਾ ਲੈ ਲਾ ਮੇਰਾ ਖੇਸ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਖੱਟਾ, ਜੇਠ ਨੂੰ ਧੂਈ ਫਿਰੇ, ਬੂਰੀ ਮੈਂਹ ਦਾ ਕੱਟਾ, ਜੇਠ ਨੂੰ ਧੂਈ ਫਿਰੇ, ਬੂਰੀ ਮੈਂਹ ਦਾ ਕੱਟਾ, ਜੇਠ ਨੂੰ ਧੂਈ ਫਿਰੇ, ਬੂਰੀ ਮੈਂਹ ਦਾ ਕੱਟਾ, ਜੇਠ ਨੂੰ ਧੂਈ ਫਿਰੇ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸ਼ਰਦਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ। ਮੰਦਾ ਮੈਨੂੰ ਬੋਲਦਾ, ਦਿਲ ਮੇਰਾ ਸਾੜਦਾ, ਹਾਏ ਨੀ ਜੇਠ ਚੰਦਰਾ ਕੰਗੂਰਾ ਕਿਉਂ ਨੀ ਮਾਰਦਾ, ਹਾਏ ਨੀ ਜੇਠ ਚੰਦਰਾ ਕੰਗੂਰਾ ਕਿਉਂ ਨੀ ਮਾਰਦਾ, ਹਾਏ ਨੀ ਜੇਠ ਚੰਦਰਾ ਕੰਗੂਰਾ ਕਿਉਂ ਨੀ ਮਾਰਦਾ।
ਜੇਠ ਜਠਾਣੀ ਚਾਸੀ ਪੀਂਦੇ, ਜੇਠ ਜਠਾਣੀ ਚਾਸੀ ਪੀਂਦੇ, ਪੀਂਦੇ ਪੀਂਦੇ ਲੜ ਪਏ ਨੀ ਫਿਰ ਕੌਲੀ ਤੇ, ਕੌਲੀ ਤੇ ਗੜਵੀ ਖੜਕੇ ਨੀ ਫਿਰ ਕੌਲੀ ਤੇ, ਕੌਲੀ ਤੇ ਗੜਵੀ ਖੜਕੇ ਨੀ ਫਿਰ ਕੌਲੀ ਤੇ, ਕੌਲੀ ਤੇ ਗੜਵੀ ਖੜਕੇ ਨੀ ਫਿਰ ਕੌਲੀ ਤੇ। ਦਿਓਰ ਵਿਆਹਿਆ ਸ਼ੁਕਰ ਮਨਾਇਆ, ਦਿਓਰ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸ਼ੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਪਾਈਏ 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 ਦਿਓਰ ਕੁਆਰੇ ਦੇ, ਤੱਤਾ ਖੁਰਚਣਾ ਲਾਈਏ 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 ਦਿਓਰ ਕੁਆਰੇ ਦੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਤੋੜੇ ਨੀ, ਛੋਟੇ ਦਿਓਰ ਬਿਨਾਂ ਕੁੜੀ ਕੋਈ ਨਾ ਖਡਾਉਂਦਾ ਜੋੜੇ ਨੀ, ਛੋਟੇ ਦਿਓਰ ਬਿਨਾਂ ਕੁੜੀਓ ਕੋਈ ਨਾ ਖਡਾਉਂਦਾ ਜੋੜੇ ਨੀ, ਛੋਟੇ ਦਿਓਰ ਬਿਨਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਢਾਬੀ ਵੀ, ਉੱਥੋਂ ਦੀ ਇੱਕ ਕੁੜੀ ਸੁਣੀਂਦੀ, ਉੱਥੋਂ ਦੀ ਇੱਕ ਕੁੜੀ ਸੁਣੀਂਦੀ, ਨਾਂ ਸੀ ਜਿਹਦਾ ਨੂਰੀ ਬਈ, ਨਾ ਉਹ ਖਾਂਦੀ ਕਣਕ ਦੀ ਰੋਟੀ, ਨਾ ਉਹ ਖਾਂਦੀ ਕਣਕ ਦੀ ਰੋਟੀ, ਨਾ ਉਹ ਖਾਂਦੀ ਚੂਰੀ, ਮੇਰੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ, ਮੇਰੇ ਹਾਣ ਦੀਏ ਨੱਚ ਨੱਚ ਹੋ ਜਾ ਦੂਰੀ, ਮੇਰੇ ਹਾਣ ਦੀਏ। ਲਿਆ ਦਿਓਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਓਰਾ ਤੇਰਾ ਕੁੜਤਾ ਧੋ ਦਿਆਂ, ਪਾ ਕੇ ਰੰਗ ਗੁਲਾਬੀ ਵਿੱਚ ਭਰਜਾਈਆਂ ਦੇ, ਫਿਰਦਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ, ਫਿਰਦਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ, ਫਿਰਦਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ। ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕਮੈਂਟ ਕਰਕੇ ਜਰੂਰ ਦੱਸਿਓ ਜੀ ਲੋਕ ਬੋਲੀਆਂ ਕਿਵੇਂ ਦੀਆਂ ਲੱਗੀਆਂ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।